ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਜੀ ਤੁਹਾਡੇ ਨਾਲ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਲੈ ਕੇ। ਅੱਜ ਵਾਲੀ ਜਿਹੜੀ ਵੀਡੀਓ ਹੈਗਾ, ਵਿਦਿਆਰਥੀਆਂ ਲਈ ਤੇ ਅਧਿਆਪਕਾਂ ਲਈ ਹੈ, ਸਕੂਲਾਂ ਲਈ ਹੈ ਅਤੇ ਕਾਲਜਾਂ ਲਈ ਹੈ। ਕਿਰਪਾ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ, ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰੋ। ਖਾਸ ਕਰ ਇਸ ਵੀਡੀਓ ਦਾ ਜਿਹੜੇ ਉਹ ਬੜੀ ਬੇਸਬਰੀ ਨਾਲ ਇੰਤਜ਼ਾਰ ਹੋ ਰਿਹਾ ਸੀ ਸਰਕਾਰ ਦੇ ਇਸ ਪੱਤਰ ਦਾ, ਕਿਉਂਕਿ ਅਧਿਆਪਕਾਂ ਦਾ ਵੀ ਕੰਮ ਜਿਹੜਾ ਕਾਫੀ ਪੈਂਡਿੰਗ ਪਿਆ ਸੀ ਅਤੇ ਵਿਦਿਆਰਥੀਆਂ ਵੀ ਕਾਫੀ ਸੀਗੇ ਜਿਹੜੇ ਉਹ ਵਜ਼ੀਫਾ ਅਪਲਾਈ ਕਰਨ ਤੋਂ ਵਾਂਝੇ ਰਹਿ ਚੁੱਕੇ ਸੀ। ਤਾਂ ਅੱਜ ਗੱਲ ਆਪਾਂ ਕਰ ਰਹੇ ਹਾਂ ਜੀ Post Matric Scholarship for SC students scheme ਤਹਿਤ ਸਾਲ 2024-25 ਲਈ ਵਿਦਿਆਰਥੀਆਂ, ਵਿੱਦਿਅਕ ਸੰਸਥਾਵਾਂ ਅਤੇ ਸੈਂਕਸ਼ਨਿੰਗ ਅਤੇ ਲਾਗੂਕਰਤਾ ਵਿਭਾਗਾਂ ਲਈ ਡਾਕਟਰ ਅੰਬੇਦਕਰ ਸਕਾਲਰਸ਼ਿਪ ਪੋਰਟਲ ਖੋਲ੍ਹਣ ਅਤੇ ਐਕਟੀਵਿਟੀ ਸ਼ਡਿਊਲ ਵਿੱਚ ਵਾਧਾ ਕਰਨ ਸੰਬੰਧੀ। ਤਾਂ ਕਿਰਪਾ ਕਰਕੇ ਜਿਹੜੇ ਵਿਦਿਆਰਥੀ ਨਿਰਾਸ਼ ਹੋ ਗਏ ਸੀ, ਉਹ ਆਪਣਾ ਸਕਾਲਰਸ਼ਿਪ ਅਪਲਾਈ ਕਰਨ ਤੋਂ ਵਾਂਝਾ ਰਹਿ ਗਏ ਸੀ, ਜਾਂ ਜਿਹੜੇ ਸਕੂਲ ਅਪਲਾਈ ਕਰਨ ਤੋਂ ਜਿਹੜਾ ਫਾਰਵਰਡ ਕਰਨ ਤੋਂ ਰਹਿ ਗਏ ਸੀ ਐਪਲੀਕੇਸ਼ਨਾਂ, ਜਾਂ ਉਹਨਾਂ ਨੇ ਆਪਣੇ ਪੋਰਟਲ ਤੋਂ ਜੇ ਕਿਸੇ ਰੀਨਿਊਅਲ ਕੇਸ ਸੀਗੇ ਜਾਂ ਫਰੈਸ਼ ਕੇਸ ਸੀ, ਉਹ ਅਜੇ ਆਪਣੀ ਆਈਡੀ ਦੇ ਵਿੱਚ ਹੀ ਪਏ ਆ, ਤਾਂ ਉਹਨਾਂ ਲਈ ਜਿਹੜੀ ਮਿਤੀਆਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਤਾਂ ਕੀ ਹੈ ਜਾਣਕਾਰੀ? ਡਾਕਟਰ ਅੰਬੇਦਕਰ ਸਕਾਲਰਸ਼ਿਪ ਪੋਰਟਲ ਰਾਹੀਂ Post Matric Scholarship for SC students scheme ਤਹਿਤ ਸਾਲ 24-25 ਦੇ ਵਿਦਿਆਰਥੀਆਂ ਵੱਲੋਂ ਅਪਲਾਈ ਕਰਨ, ਸੰਸਥਾਵਾਂ, ਸੈਂਕਸ਼ਨਿੰਗ ਅਥਾਰਟੀ ਅਤੇ ਲਾਗੂਕਰਤਾ ਵਿਭਾਗ ਦੇ ਪੱਤਰ ਸੈਕਸ਼ਨ ਵੈਰੀਫਾਈ ਕਰਨ ਮਿਤੀ 8/8/2024 ਤੋਂ ਖੋਲ੍ਹਿਆ ਗਿਆ। ਵਿਦਿਆਰਥੀਆਂ ਨੂੰ ਸਕੀਮ ਤਹਿਤ ਦਿੱਤੀ ਵਿੱਤੀ ਸਹਾਇਤਾ ਸਮੇਂ ਸਿਰ ਮੁਹੱਈਆ ਕਰਾਉਣ ਅਤੇ ਜਿਹੜੇ ਯੋਗ ਵਿਦਿਆਰਥੀ ਐਸਸੀ ਵਿਦਿਆਰਥੀ ਅਪਲਾਈ ਕਰਨ ਤੋਂ ਵਾਂਝੇ ਰਹਿ ਗਏ ਹਨ ਅਤੇ ਜਿਨ੍ਹਾਂ ਦੇ ਕੇਸ ਸੰਸਥਾਵਾਂ ਜਾਂ ਸੈਂਕਸ਼ਨਿੰਗ ਅਥਾਰਟੀ ਵਿੱਚ ਅਜੇ ਪੈਂਡਿੰਗ ਪਏ ਸੀ, ਭਾਵ ਉਹਨਾਂ ਤੋਂ ਵੈਰੀਫਾਈ ਨਹੀਂ ਹੋ ਸਕੇ ਕਿਸੇ ਕਾਰਨਾਂ ਕਰਕੇ, ਸਕੂਲਾਂ ਵਾਲਿਆਂ ਵੱਲੋਂ, ਟੀਚਰਾਂ ਵੱਲੋਂ, ਅਧਿਆਪਕਾਂ ਵੱਲੋਂ, ਡਾਕਟਰ ਅੰਬੇਦਕਰ ਸਕਾਲਰਸ਼ਿਪ ਪੋਰਟਲ ਤੇ ਬਕਾਏ ਹਨ, ਉਹਨਾਂ ਲਈ ਪੋਰਟਲ ਜਿਹੜਾ ਹੇਠ ਲਿਖੇ ਜਿਹੜੇ ਮਿਤੀਆਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ, ਭਾਵ ਕੁਛ ਕੁ ਰਾਹਤ ਵਿਦਿਆਰਥੀਆਂ ਨੂੰ ਅਤੇ ਅਧਿਆਪਕਾਂ ਲਈ ਹੈ ਜੀ। ਤਾਂ ਜੇਕਰ ਗੱਲ ਕਰ ਲਈਏ ਤਾਂ ਵਿਦਿਆਰਥੀਆਂ ਲਈ the last date for students to apply for the freeship card, fresh students, ਠੀਕ ਹੈ ਜੀ, ਇਹ ਫਰੈਸ਼ ਸਟੂਡੈਂਟਸ ਵਾਸਤੇ ਹੈ। ਤਾਂ 25/1/2025, ਭਾਵ 25 ਜਨਵਰੀ ਤੱਕ ਜਿਹੜੇ ਸਟੂਡੈਂਟਸ ਨੇ ਉਹ ਆਪਣਾ ਫਰੀਸ਼ਿਪ ਕਾਰਡ ਜਾਂ ਕਹਿ ਦਈਏ ਵੀ ਸਕਾਲਰਸ਼ਿਪ ਅੰਬੇਦਕਰ ਪੋਰਟਲ ਦੇ ਉੱਪਰ ਅਪਲਾਈ ਕਰ ਸਕਦੇ ਆ। ਦੂਸਰਾ ਜੀ, the last date for institute to forward complete cases after correction to the approving authority, sanctioning authority, fresh and renewal SC, ਠੀਕ ਹੈ ਜੀ। ਤਾਂ ਭਾਵ ਜਿਹੜੇ 31 ਜਿਹੜਾ ਜਨਵਰੀ ਤੱਕ ਜਿਹੜੇ ਇੰਸਟੀਚਿਊਟ ਨੇ ਉਹ ਉਹਨਾਂ ਕੇਸਿਸ ਨੂੰ ਫਾਰਵਰਡ ਕਰ ਸਕਦੇ ਆ। ਭਾਵ ਪਹਿਲਾਂ ਜੇ ਵਿਦਿਆਰਥੀ ਅਪਲਾਈ ਕਰਦਾ ਤਾਂ ਉਸ ਤੋਂ ਬਾਅਦ ਸਕੂਲ ਦੀ ਆਈਡੀ ਦੇ ਵਿੱਚ ਉਹ ਬੱਚੇ ਆਉਂਦੇ ਆ, ਉਸ ਤੋਂ ਬਾਅਦ ਉਹਨਾਂ ਨੂੰ ਵੈਰੀਫਾਈ ਕਰਕੇ ਫਿਰ ਅੱਗੇ ਜਿਹੜਾ ਫਾਰਵਰਡ ਕੀਤਾ ਜਾਂਦਾ ਹੈ ਡਿਸਟ੍ਰਿਕਟ ਲੈਵਲ ਤੇ।
ਅਗਲਾ ਹੈ ਜੀ ਤੀਸਰਾ point, the last date for the approving authority to send online proposal to online department sanctioning department for scholarship SC। ਠੀਕ ਹੈ ਜੀ, ਭਾਵ 10 ਫਰਵਰੀ 2025 ਇਹਦੀ ਹੋਗੀ। ਇਹ ਅੱਗੇ ਡਿਸਟ੍ਰਿਕਟ ਲੈਵਲ ਤੇ ਜਿਹੜਾ ਹੈਗਾ ਕੰਮ ਰਹਿ ਗਿਆ ਜੀ, ਪਰ ਆਪਣੇ ਲਈ ਜਿਹੜਾ ਮੇਨ ਕੰਮ ਹੈਗਾ ਜੀ, ਉਹ ਹੈਗਾ ਵਿਦਿਆਰਥੀਆਂ ਲਈ 25 ਜਨਵਰੀ ਤੋਂ ਪਹਿਲਾਂ ਪਹਿਲਾਂ ਜਿਹੜਾ ਹੈਗਾ ਤੁਸੀਂ ਵਜ਼ੀਫਾ ਅਪਲਾਈ ਕਰ ਸਕਦੇ ਹੋ ਡਾਕਟਰ ਅੰਬੇਦਕਰ ਪੋਰਟਲ ਦੇ ਉੱਪਰ ਅਤੇ 31 ਜਨਵਰੀ ਲਾਸਟ ਡੇਟ ਹੈ ਜੀ ਸਕੂਲਾਂ ਵਾਸਤੇ, ਕਾਲਜਾਂ ਵਾਸਤੇ ਕਿ ਉਹ ਜਿਹੜੇ ਵੀ ਕੇਸਿਸ ਉਹਨਾਂ ਕੋਲੇ ਆਉਂਦੇ ਆ, ਉਹਨਾਂ ਨੂੰ ਫਾਰਵਰਡ ਕਰ ਸਕਦੇ ਆ। ਤਾਂ ਬੜੀ ਬੇਸਬਰੀ ਨਾਲ ਪੱਤਰ ਜਿਹੜੀ ਦੀ ਉਡੀਕ ਹੋ ਰਹੀ ਸੀ। ਕਿਰਪਾ ਕਰਕੇ ਇਹਨੂੰ ਵੱਧ ਤੋਂ ਵੱਧ ਵਿਦਿਆਰਥੀਆਂ ਕੋਲੇ ਅਤੇ ਅਧਿਆਪਕ ਸਾਹਿਬਾਨਾਂ ਕੋਲੇ, ਸਕੂਲਾਂ ਕੋਲੇ ਜ਼ਰੂਰ ਭੇਜੋ ਤਾਂ ਕਿ ਉਹ ਇਸ ਮਤਲਬ ਕਿਸੇ ਗਰੀਬ ਬੱਚੇ ਦਾ ਜਿਹੜਾ ਉਹ ਭਲਾ ਹੋ ਸਕੇ। ਤੋ ਹਰ ਦਿਨ ਨਵੀਂ ਜਾਣਕਾਰੀ ਦੇ ਲਈ ਜੁੜੇ ਸਾਡੇ ਨਾਲ। ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ, ਤਦ ਤੱਕ ਲਈ ਧੰਨਵਾਦ।